ਭਾਈ ਸਾਹਿਬ ਭਾਈ ਜਗਦੀਸ਼ ਸਿੰਘ ਖੂਡੀਆਂ ਵੱਲੋਂ ਵਿਚਾਰ ਸੁਣਨ ਦੀ ਕਿਰਪਾਲਤਾ ਕਰਨੀ ਭਾਈ। ਨਾਲੇ ਉਸ ਤੋਂ ਬਾਅਦ ਉਪਰੰਤ ਸਾਰੀ ਸੰਗਤ ਦਾ ਧੰਨਵਾਦ ਕੀਤਾ ਜਾਣਾ ਹੈ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਸੰਗਤ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠੇ ਹੋ ਗੁਰੂ ਘਰ, ਮੈਂ ਬੇਨਤੀ ਕਰਾਂ ਸਾਰੀ ਸੰਗਤ ਨੂੰ ਜੀ ਕਿ ਸਾਰੀਆਂ ਸੰਗਤਾਂ ਦੀ ਆਵਾਜ਼ ਆਏ ਭਾਈ, ਸਾਰੀ ਸੰਗਤ ਗੱਜ ਵੱਜ ਕੇ ਫਤਿਹ ਬੁਲਾਓ ਜੀ, ਕੋਈ ਰਸਨਾ ਵਾਂਝੀ ਨਾ ਰਹੇ। ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਾ ਨਗਰ ਹੈ ਜੀ ਤੁਹਾਡਾ ਭਾਠੂਆਂ ਪਿੰਡ। ਅੱਜ ਤੀਸਰੀ ਵਾਰ ਪਿੰਡ ਦੇ ਵਿੱਚ ਦੇਖੋ ਇੱਕ ਖੁਸ਼ੀ ਭਰੇ ਸਮੇਂ ਤੇ ਅੱਜ ਤੀਸਰੀ ਵਾਰ ਆਏ ਹਾਂ ਅਸੀਂ। ਸਭ ਤੋਂ ਪਹਿਲਾਂ ਜਦੋਂ ਆਏ ਸੀ ਤੁਹਾਡੇ ਨਗਰ ਦੇ ਨਵੇਂ ਸਰਪੰਚ ਬਣੇ ਸਨ, ਉਦੋਂ ਸਰਦਾਰ ਚੜ੍ਹਤ ਸਿੰਘ ਜੀ ਨੰਬਰਦਾਰ ਸਾਹਿਬ, ਉਹਨਾਂ ਦੀ ਅਰਦਾਸ ਹੋਈ ਸੀ, ਸੰਮਤੀ ਦੇ ਨਾਲ ਉਹਨਾਂ ਨੂੰ ਇੱਥੇ ਸਰਪੰਚ ਬਣਾਇਆ ਗਿਆ। ਉਸ ਸਮੇਂ ਅਸੀਂ ਹਾਜ਼ਰ ਹੋਏ। ਫਿਰ ਦੂਸਰੀ ਵਾਰੀ ਬਾਬਾ ਜੀ ਨੇ ਆਪਣੀ ਪੋਤਰੀ ਦਾ ਜਨਮ ਦਿਨ ਮਨਾਇਆ। ਦੇਖੋ ਲੜਕਿਆਂ ਦੇ ਜਨਮ ਦਿਨ ਬਥੇਰੀ ਦੁਨੀਆ ਮਨਾਉਂਦੀ ਹੈ ਜੀ, ਗੁੜੀਆ ਦਾ ਇਹਨਾਂ ਨੇ ਜਨਮ ਦਿਨ ਮਨਾਇਆ, ਬੜਾ ਚੰਗਾ ਲੱਗਿਆ, ਬਹੁਤ ਸੰਗਤ ਆਈ। ਤੇ ਅੱਜ ਲੜਕੀਆਂ ਨੇ ਜਿਹੜੀਆਂ ਘੱਟ ਨਹੀਂ ਹਨ, ਲੜਕੀਆਂ ਉੱਚੀ ਪਦਵੀਆਂ ਤੇ ਨੇ ਜੀ। ਤੇ ਸੰਗਤ ਜੀ ਤੁਹਾਡੇ ਨਗਰ ਦੀ ਸੰਗਤ ਨੂੰ ਵੇਖ ਕੇ ਗੁਰਦੁਆਰਾ ਸਾਹਿਬ ਦੇ ਸਾਰੇ ਸੇਵਾਦਾਰ, ਪ੍ਰਬੰਧਕ, ਗੁਰੂ ਘਰ ਦੇ ਅਤੇ ਨਗਰ ਦੀ ਸਾਰੀ ਗ੍ਰਾਮ ਪੰਚਾਇਤ, ਸਾਡੇ ਭਰਾ ਰਘਵੀਰ ਸਿੰਘ ਸਰਪੰਚ ਸਾਹਿਬ ਜੀ ਅਤੇ ਸਾਰੇ ਨਗਰ ਦੀ ਸੰਗਤ, ਸਾਰਿਆਂ ਨੇ ਥੋੜਾ ਥੋੜਾ ਯੋਗਦਾਨ ਪਾਇਆ ਤੇ ਸਾਰਿਆਂ ਨੇ ਇੱਕ ਉਪਰਾਲਾ ਕੀਤਾ ਕਿ ਆਪਾਂ ਕਿਉਂ ਨਾ ਬਾਬਾ ਜੀ ਨੂੰ ਸਨਮਾਨ ਦਈਏ, ਕਿਉਂਕਿ ਆਪਣੇ ਨਗਰ ਦੇ ਵਿੱਚ ਬੈਠਿਆਂ ਨੂੰ ਕਈ ਸਾਲ ਹੋ ਗਏ, ਸਤਾਰਾਂ ਸਾਲ ਹੋ ਗਏ ਬਾਬਾ ਜੀ ਨੂੰ, ਬਾਬਾ ਗੁਰਜੰਟ ਸਿੰਘ ਜੀ ਨੂੰ ਇਸ ਨਗਰ ਦੇ ਵਿੱਚ, ਇਸ ਗੁਰੂ ਘਰ ਦੇ ਵਿੱਚ ਸੇਵਾ ਨਿਭਾਉਂਦੇ ਆ ਜੀ। ਦੇਖੋ ਪਹਿਲਾਂ ਗੁਰੂ ਘਰ ਦਾ ਨਕਸ਼ਾ ਕੀ ਸੀ ਤੁਹਾਡੇ ਸਾਹਮਣੇ ਹੈ, ਤੇ ਅੱਜ ਉਪਰਾਲਾ ਸੰਗਤ ਦਾ, ਨਗਰ ਦੀਆਂ ਸੰਗਤਾਂ ਦਾ, ਬਾਬਾ ਜੀ ਦਾ, ਕਿਉਂਕਿ ਸੰਗਤ ਨੂੰ ਪ੍ਰੇਰਨਾ ਦੇ ਕੇ ਵਧਾਇਆ ਕੰਮ ਬਹੁਤ, ਤੇ ਗੁਰੂ ਘਰ ਦੀ ਕਿੱਡੀ ਅਲੀਸ਼ਾਨ ਸੋਹਣੀ ਬਿਲਡਿੰਗ ਬਣੀ ਹੈ, ਖੁੱਲਾ ਡੁੱਲਾ ਸਾਰਾ ਦੇਖੋ ਵਿਹੜਾ, ਤੇ ਮਹਾਰਾਜ ਜੀ ਕਿੱਡੀ ਕਿਰਪਾ ਕੀਤੀ ਹੈ ਜੀ। ਖੁਸ਼ੀ ਬਹੁਤ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੜੀ ਕਿਰਪਾ ਕੀਤੀ ਹੈ। ਸੋ ਬਾਬਾ ਜੀ ਨੂੰ ਅੱਜ ਤੁਹਾਡੇ ਨਗਰ ਦੀਆਂ ਸੰਗਤਾਂ ਵੱਲੋਂ ਜੀ ਸਪਲੈਂਡਰ ਮੋਟਰਸਾਈਕਲ ਨਾਮਾ ਦੇ ਕੇ ਸਨਮਾਨ ਕੀਤਾ ਗਿਆ। ਮੈਂ ਇੱਕ ਜੈਕਾਰਾ ਲਾ ਦਿਆਂ ਜੀ, ਸਾਰਿਆਂ ਦੀ ਆਵਾਜ਼ ਆਈ ਜਿਹਨਾਂ ਨੂੰ ਖੁਸ਼ੀ ਹੋਈ ਹੈ ਜੀ। ਬੋਲੇ ਸੋ ਨਿਹਾਲ।
ਇੱਥੋਂ ਪਤਾ ਲੱਗਦਾ ਹੈ ਵੀ ਸਾਰੇ ਨਗਰ ਦੀ ਸੰਗਤ ਖੁਸ਼ ਬਹੁਤ ਹੈ। ਮਹਾਰਾਜ ਕਿਰਪਾ ਕਰੇ, ਇਸੇ ਤਰ੍ਹਾਂ ਸੇਵਾ ਲੈਂਦਾ ਰਹੇ ਗੁਰੂ ਘਰ ਦੀ। ਕਿ ਅੱਜ ਨਗਰ ਭਾਠੂਆਂ ਦੀ ਸਾਰੇ ਨਗਰ ਦੀ ਸੰਗਤ ਨੇ ਬਾਬਾ ਜੀ ਦਾ ਕਿੱਡਾ ਵੱਡਾ ਸਨਮਾਨ ਕੀਤਾ ਹੈ ਜੀ, ਨਵਾਂ ਮੋਟਰਸਾਈਕਲ ਦੇ ਕੇ। ਇਹ ਹੋਣਾ ਚਾਹੀਦਾ ਹੈ, ਬਹੁਤ ਵਧੀਆ ਗੱਲ ਹੈ। ਅੱਜ ਆਪਾਂ ਨੌਜਵਾਨ ਪੀੜ੍ਹੀ ਨੂੰ ਚੰਗੇ ਪਾਸੇ ਲਾਵਾਂਗੇ ਤੇ ਚੰਗੇ ਪਾਸੇ ਇਹ ਤਾਂ ਲੱਗਣਗੇ ਜੇ ਆਪਣੇ ਗੁਰੂ ਘਰਾਂ ਵਿੱਚ ਚੰਗੇ ਪ੍ਰਚਾਰਕ ਹੋਣਗੇ ਜੀ। ਗੁਰੂ ਘਰਾਂ ਦੇ ਵਿੱਚ ਬਾਣੀ ਦੀ ਸੇਧ ਦੇਣ ਵਾਲੇ, ਗੁਰਬਾਣੀ ਨਾਲ ਜੋੜਨ ਵਾਲੇ, ਕਥਾ ਕੀਰਤਨ ਕਰਨ ਵਾਲੇ, ਕਥਾ ਕਰਨ ਵਾਲੇ, ਕਥਾ ਦੇ ਨਾਲ ਵੀ ਸੰਗਤ ਨੂੰ ਪ੍ਰੇਰਨਾ ਦੇਣੀ ਹੈ ਜੀ। ਦੇਖੋ, ਤੇ ਜੇ ਆਪਾਂ ਜੋੜ ਦਈਏ ਨਾ ਸੰਗਤ ਜੀ, ਇਹਦੇ ਵਰਗਾ ਪੁੰਨ ਨਹੀਂ ਹੈ। ਜੋੜਨ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ। ਹੁਣ ਆਪਾਂ ਹੁਕਮਨਾਮਾ ਸਭ ਸਰਵਣ ਕੀਤਾ ਜੀ ਸਾਰਿਆਂ ਨੇ ਦੋ ਮਿੰਟ ਪਹਿਲਾਂ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕੀ ਹੁਕਮਨਾਮਾ ਆਇਆ ਜੀ? ਏਕ ਪਿਤਾ ਏਕਸ ਕੇ ਹਮ ਬਾਰਕ। ਇੱਕ ਸਾਡਾ ਪਿਤਾ ਹੈ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪ੍ਰਮਾਤਮਾ, ਇੱਕ ਦੇ ਅਸੀਂ ਪੁੱਤਰ ਧੀਆਂ ਸਾਰੇ। ਤੂੰ ਮੇਰਾ ਗੁਰਹਾਈ, ਆਪਾਂ ਸਾਰੇ ਭਾਈ ਭਾਈ ਆ। ਬਾਣੀ ਦਾ ਪ੍ਰਮਾਣ ਹੈ ਜੀ, ਸਾਡਾ ਇੱਕ ਪਿਤਾ ਹੈ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ, ਇੱਕ ਦੇ ਅਸੀਂ ਪੁੱਤਰ ਧੀਆਂ ਸਾਰੇ ਜਣੇ, ਤੇ ਅਸੀਂ ਸਾਰੇ ਭਾਈ ਭਾਈ ਬਣ ਕੇ ਰਹੀਏ, ਪਿਆਰ ਨਾਲ ਰਹੀਏ ਇੱਕ ਦੂਸਰੇ ਦੇ ਨਾਲ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਸਾਡਾ ਸਾਰਾ ਪਿੰਡ ਭਾਠੂਆਂ ਖੜੇ ਜੀ ਤੇ ਨਾਲ ਸਾਡੇ ਬਾਬਾ ਜੀ ਗਿਆਨੀ ਗੁਰਜੰਟ ਸਿੰਘ ਜੀ ਖਾਲਸਾ, ਜੋ ਕਿ ਸਾਡੇ ਪਿੰਡ ਦੇ ਵਿੱਚ ਦਸ ਦਸੰਬਰ ਦੋ ਹਜ਼ਾਰ ਨੌ ਨੂੰ ਆਏ ਸੀਗੇ ਇਸ ਗੁਰੂ ਘਰ ਦੇ ਵਿੱਚ, ਤੇ ਉਸ ਉਸ ਦਿਨ ਤੋਂ ਲੈ ਕੇ ਹੁਣ ਤੱਕ ਸੋਲਾਂ ਸਾਲਾਂ ਦੇ ਵਿੱਚ ਬਾਬਾ ਜੀ ਨੇ ਇੱਥੇ ਆਪਦੀ ਤਨ ਮਨ ਨਾਲ ਬਹੁਤ ਸੇਵਾ ਕੀਤੀ ਹੈਗੀ। ਜਿਸ ਟਾਈਮ ਬਾਬਾ ਜੀ ਸਾਡੇ ਗੁਰੂ ਘਰ ਦੇ ਵਿੱਚ ਆਏ ਸੀ, ਉਸ ਟਾਈਮ ਇੱਥੇ ਇੱਕ ਦਰਬਾਰ ਸਾਹਿਬ ਸੀਗਾ ਜੋ ਬਹੁਤ ਟਾਈਮ ਪਹਿਲਾਂ ਦਾ ਬਣਿਆ ਹੋਇਆ ਸੀਗਾ, ਤੇ ਉਸ ਤੋਂ ਬਾਅਦ ਪੂਰੇ ਪਿੰਡ ਨੇ ਸਹਿਯੋਗ ਦੇ ਨਾਲ ਅਸੀਂ ਇਸ ਨਵੇਂ ਦਰਬਾਰ ਸਾਹਿਬ ਦਾ ਸ਼ੁਰੂਆਤ ਕੀਤੀ ਸੀਗੀ। ਤੇ ਬਾਬਾ ਜੀ ਨੇ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਆਪਦੀ ਨਿਗਰਾਨੀ ਦੇ ਹੇਠਾਂ ਸਾਰਾ ਕੰਮ ਸੀ ਜੋ ਬਹੁਤ ਦੇਖ ਰੇਖ ਦੇ ਵਿੱਚ ਕਰਵਾਇਆ, ਤੇ ਬਾਬਾ ਜੀ ਨੇ ਆਪ ਵੀ ਬਹੁਤ ਮਿਹਨਤ ਕੀਤੀ ਸੀਗੀ। ਤੇ ਬਾਬਾ ਜੀ ਹੁਣ ਵੀ ਇੱਥੇ ਜਿਵੇਂ ਬਾਹਰੋਂ ਕੋਈ ਸੰਗਤ ਆਉਂਦੀ ਹੈਗੀ, ਯੂਪੀ ਤੋਂ, ਹਰਿਆਣੇ ਤੋਂ, ਜਿਵੇਂ ਲੋਕ ਇੱਥੇ ਸਮਾਨ ਵੇਚਣ ਵਾਲੇ ਵੀ ਆਉਂਦੇ ਨੇ, ਹੋਰ ਵੀ ਜਿਹੜੇ ਵੀ ਬਾਬਾ ਜੀ ਦੇ ਕੋਲ ਆਉਂਦੇ ਨੇ, ਹਰੇਕ ਨੂੰ ਬਾਬਾ ਜੀ ਚੌਵੀ ਘੰਟੇ ਇੱਥੇ ਲੰਗਰ ਛਕਾ ਕੇ ਭੇਜਦੇ ਨੇਗੇ। ਤੇ ਯੂਪੀ ਤੱਕ ਦੇ ਲੋਕਾਂ ਦਾ ਬਾਬਾ ਜੀ ਤੇ ਬਹੁਤ ਵਿਸ਼ਵਾਸ ਹੈਗਾ, ਤੇ ਸਾਡੇ ਪਿੰਡ ਦਾ ਨਾਮ ਬਾਬਾ ਜੀ ਨੇ ਬਹੁਤ ਰੋਸ਼ਨ ਕੀਤਾ ਜੀ। ਤੇ ਬਾਬਾ ਜੀ ਦੀ ਜਿਹੜੀ ਸੇਵਾ ਸੀਗੀ ਉਹਨੂੰ ਪਰਮਾਤਮਾ ਨੇ ਭਾਗ ਲਾਇਆ ਹੈਗਾ, ਤੇ ਸਾਡਾ ਗੁਰੂ ਘਰ ਤੁਸੀਂ ਦੇਖ ਸਕਦੇ ਹੋਗੇ ਅੱਜ ਬਹੁਤ ਤਰੱਕੀਆਂ ਦੇ ਵਿੱਚ ਪਹੁੰਚ ਚੁੱਕਿਆ ਹੈਗਾ। ਤੇ ਪੂਰੇ ਪਿੰਡ ਨੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਜੀ ਕਿ ਬਾਬਾ ਜੀ ਦੀ ਸੇਵਾ ਨੂੰ ਮੰਦੇ ਨਜ਼ਰ ਰੱਖਦੇ ਹੋਏ ਸਾਡੇ ਪਿੰਡ ਨੇ ਬਾਬਾ ਜੀ ਨੂੰ ਸਪਲੈਂਡਰ ਮੋਟਰਸਾਈਕਲ ਦੇ ਨਾਲ ਅੱਜ ਸਨਮਾਨਿਤ ਕੀਤਾ ਜੀ, ਤੇ ਅਸੀਂ ਸਾਰੇ ਪਿੰਡ ਦਾ ਹੀ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰਬਾਣੀ ਦਾ ਫਰਮਾਨ ਹੈ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ ਦੇ। ਮਹਾਂਵਾਕਾਂ ਅਨੁਸਾਰ ਜੋ ਨਗਰ ਭਾਠੂਆਂ ਦੀ ਸੰਗਤ ਵੱਲੋਂ ਅੱਜ ਮੈਨੂੰ ਸਪਲੈਂਡਰ ਮੋਟਰਸਾਈਕਲ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਹੈ। ਸੋ ਜੋ ਮੇਰੇ ਵੱਲੋਂ ਸਤਿਗੁਰਾਂ ਦੀ ਕਿਰਪਾ ਦਾ ਸਦਕਾ ਉੱਨੀ ਦਸੰਬਰ ਦੋ ਹਜ਼ਾਰ ਨੌ ਤੋਂ ਸਤਿਗੁਰਾਂ ਨੇ ਕਿਰਪਾ ਕੀਤੀ, ਗੁਰੂ ਘਰ ਦੀ ਸੇਵਾ ਕਰਨ ਲਈ ਮੈਨੂੰ ਪਿੰਡ ਰੋੜੇ ਵਾਲੇ ਤੋਂ ਇੱਥੇ ਲਿਆਂਦਾ। ਸੋ ਦੋ ਹਜ਼ਾਰ ਨੌ ਤੋਂ ਲੈ ਕੇ ਸਤਿਗੁਰਾਂ ਦੀ ਮਿਹਰ ਦਾ ਸਦਕਾ, ਪਰਮਾਤਮਾ ਦੀ ਕਿਰਪਾ ਦਾ ਸਦਕਾ ਅੱਜ ਤੱਕ ਸਤਾਰਾਂ ਸਾਲਾਂ ਦੇ ਵਿੱਚ ਨਗਰ ਦੇ ਵਿੱਚ ਕਿਸੇ ਵੀ ਬੰਦੇ ਨਾਲ ਮੇਰਾ ਅੱਜ ਤੱਕ ਕੋਈ ਵੀ ਤਕਰਾਰ ਨਹੀਂ ਹੋਇਆ। ਸੋ ਇਸ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਸਮੁੱਚੇ ਨਗਰ ਵੱਲੋਂ ਮੈਨੂੰ ਸਾਰੇ ਹੀ ਨਗਰ ਵੱਲੋਂ ਆਪਣੀ ਤਿਲ ਫੁੱਲ ਭਟਾ ਭੇਟਾ ਕਰਕੇ ਸਾਰੇ ਨਗਰ ਵੱਲੋਂ ਅੱਜ ਮੈਨੂੰ ਸਪਲੈਂਡਰ ਮੋਟਰਸਾਈਕਲ ਦੇ ਨਾਲ ਜਿਹੜਾ ਸਨਮਾਨ ਕੀਤਾ ਹੈ, ਮੈਂ ਸਮੁੱਚੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।